27 ਜੂਨ 1839, ਅੱਜ ਦੇ ਦਿਨ khalisaRaj ਦਾ ਸੂਰਜ ਅਸਤ ਹੋਣਾ ਸ਼ੁਰੂ ਹੋ ਗਿਆ ਸੀ। ਐਸ ਕੁ ਵੇਲੇ ਖਬਰ ਆਉਂਦੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣਾ ਕਰ ਜਾਣ ਦੀ। ਕਈ ਲੋਕ ਕਹਿ ਦਿੰਦੇ ਆ ਵੀ ਰਾਜਾਂ ਵਰਗਾ ਰਾਜ ਸੀ, ਮਹਾਰਾਜਿਆਂ ਵਰਗਾ ਮਹਾਰਾਜਾ ਸੀ, ਕੀ ਖਾਸ ਸੀ? ਜੇ Sikh ਹੋ ਤਾਂ ਮਾਣ ਕਰਿਓ, ਜੇ ਨੌਨ Sikh ਹੋ ਤਾਂ ਸੁਣ ਕੇ ਜਾਇਓ, ਕੁਝ ਖਾਸ ਦੱਸਣ ਲੱਗੀ ਹਾਂ।
ਅਸਲਾਮ ਅਲੈਕਮ, ਤੁਸੀਂ ਦੇਖ ਰਹੇ ਹੋ AshrifVoice channel ਤੇ ਇਸ ਚੈਨਲ ਤੇ ਸੱਜਣਾ, ਬੇਲੀਆਂ, ਮਿੱਤਰਾਂ, ਮਾਵਾਂ ਤੇ ਭੈਣਾਂ ਨੂੰ ਜੀ ਆਇਆਂ ਨੂੰ। ਅੱਜ ਦੀ ਵੀਡੀਓ ਇੱਕ ਜਿਹੜੀ ਬਹੁਤ ਹੀ ViralVideo ਹੈ, ਇੱਕ ਪਾਕਿਸਤਾਨੀ ਲੜਕੀ ਦੀ ਵੀਡੀਓ ਹੈ ਜਿਹੜੀ MaharajaRajaRanjeetSing ਸ਼ੇਰੇ ਪੰਜਾਬ ਦੇ ਬਾਰੇ 'ਚ ਉਹ ਗੱਲਾਂ ਦੱਸ ਰਹੀਆਂ ਨੇ ਜਿਹੜੀਆਂ ਪਹਿਲੋਂ ਬਹੁਤ ਕਮ ਲੋਕਾਂ ਨੇ ਸੁਣੀਆਂ ਹੋਣਗੀਆਂ ਔਰ ਕਹਿ ਰਹੀਆਂ ਨੇ ਕਿ ਮੈਂ ਇਸ ਵੀਡੀਓ ਦੇ ਅੰਦਰ ਕੁਝ ਖਾਸ ਦੱਸਣ ਜਾ ਰਹੀ ਹਾਂ। ਆਪਾਂ ਉਹ ਖਾਸ ਇਸ ਵੀਡੀਓ ਦੇ ਅੰਦਰ ਸੁਣਨਾ ਹੈ। ਛੋਟੀ ਜਿਹੀ ਵੀਡੀਓ ਹੈ। ਇਸ ਵੀਡੀਓ ਤੋਂ ਬਾਅਦ ਮੈਂ ਵੀ ਕੁਝ ਖਾਸ ਦੱਸਾਂਗਾ ਔਰ ਉਹ ਖਾਸ ਗੱਲਾਂ ਸੁਣ ਕੇ ਕੁਝ ਲੋਕ ਮੈਨੂੰ ਬੁਰਾ ਭਲਾ ਵੀ ਕਹਿਣਗੇ ਔਰ ਕੁਝ ਚੰਗਾ ਵੀ ਕਹਿਣਗੇ, ਲੇਕਿਨ ਕੁਝ ਗਲਤ ਨਹੀਂ ਕਹਾਂਗਾ। ਪਹਿਲਾਂ ਵੀਡੀਓ ਸਟਾਰਟ ਕਰ ਲੈਂਦੇ ਤੇ ਵੀਡੀਓ ਤੋਂ ਬਾਅਦ ਕਰਾਂਗੇ ਗੱਲਬਾਤ।
27 ਜੂਨ 1839, ਅੱਜ ਦੇ ਦਿਨ khalisaRaj ਦਾ ਸੂਰਜ ਅਸਤ ਹੋਣਾ ਸ਼ੁਰੂ ਹੋ ਗਿਆ ਸੀ। ਐਸ ਕੁ ਵੇਲੇ ਖਬਰ ਆਉਂਦੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣਾ ਕਰ ਜਾਣ ਦੀ। ਕਈ ਲੋਕ ਕਹਿ ਦਿੰਦੇ ਆ ਵੀ ਰਾਜਾਂ ਵਰਗਾ ਰਾਜ ਸੀ, ਮਹਾਰਾਜਿਆਂ ਵਰਗਾ ਮਹਾਰਾਜਾ ਸੀ, ਕੀ ਖਾਸ ਸੀ? ਜੇ Sikh ਹੋ ਤਾਂ ਮਾਣ ਕਰਿਓ, ਜੇ ਨੌਨ Sikh ਹੋ ਤਾਂ ਸੁਣ ਕੇ ਜਾਇਓ, ਕੁਝ ਖਾਸ ਦੱਸਣ ਲੱਗੀ ਹਾਂ। 1192 ਦੇ ਵਿੱਚ ਭਾਰਤੀ ਮੂਲ ਦਾ ਰਾਜਾ ਪ੍ਰਿਥਵੀ ਰਾਜ ਚੌਹਾਨ ਹੋਇਆ, ਜਿਹੜਾ ਇੱਥੋਂ ਦਾ ਰਾਜਾ ਸੀ ਇਸ ਧਰਤੀ ਦਾ। ਉਹਦੀ ਲੜਾਈ ਹੁੰਦੀ ਹੈ ਮੁਹੰਮਦ ਗੌਰੀ ਦੇ ਨਾਲ। 1192 ਦੇ ਵਿੱਚ ਤਰਾਇਨ ਦੀ ਲੜਾਈ ਦੇ ਵਿੱਚ ਹਾਰ ਜਾਂਦਾ ਹੈ ਮੁਹੰਮਦ ਗੌਰੀ ਤੋਂ। ਉਸ ਤੋਂ ਬਾਅਦ ਗੁਲਾਮ ਵੰਸ਼ ਇੱਥੇ ਰਾਜ ਕਰਦਾ ਹੈ, ਜਿਹਦਾ ਪਹਿਲਾ ਸ਼ਾਸਕ ਕੁਤਬਦੀਨ ਐਬਕ ਹੋਇਆ। ਖੈਰ, ਕਾਫੀ ਜਿਹੜੇ ਵੰਸ਼ ਉਹ ਤੋਂ ਬਾਅਦ ਰਾਜ ਕਰਨ ਆਉਂਦੇ ਆ, ਤੁਗਲਕ ਵੀ ਆਉਂਦੇ ਆ, ਮੁਗਲ ਵੀ ਆਉਂਦੇ ਆ, ਲੋਧੀ ਵੀ ਆਉਂਦੇ ਆ, ਬਹੁਤ ਸਾਰੇ ਆਉਂਦੇ ਆ। 609 ਸਾਲ ਦੀ ਗੁਲਾਮੀ ਤੋਂ ਬਾਅਦ ਜੇ ਕਿਸੇ ਪੰਜਾਬ ਦੇ ਪੁੱਤ ਨੇ ਇਸ ਧਰਤੀ ਦੇ ਉੱਤੇ ਆਪਦੇ ਰਾਜ ਦਾ ਝੰਡਾ ਗੱਡਿਆ ਸੀ ਤਾਂ ਉਹ ਮਹਾਰਾਜਾ ਰਣਜੀਤ ਸਿੰਘ ਸੀ। ਨਹੀਂ ਤਾਂ ਸਾਰੇ ਵਿਦੇਸ਼ੀ ਹਮਲਾਵਰ ਆਏ ਆ ਤੇ ਵਿਦੇਸ਼ੀਆਂ ਨੇ ਆ ਕੇ ਰਾਜ ਕੀਤਾ। 609 ਸਾਲ ਬਣਦੇ ਆ 1192 ਤੋਂ ਲੈ ਕੇ 1801 ਤੱਕ। ਮੈਂ ਬਹੁਤਾ ਜਿਹੜਾ ਇਤਿਹਾਸ ਵੈਸੇ ਤਾਂ ਆਪਾਂ ਨੂੰ ਜਾਣਨਾ ਪਊਗਾ ਵੀ ਕਿਹੜੇ-ਕਿਹੜੇ ਜਿਹੜੇ ਰਾਜ ਇੱਥੇ ਹੋਏ ਆ, ਕਿੰਨਾ ਕਿੰਨਾ ਨੇ ਆ ਕੇ ਰਾਜ ਕੀਤਾ, ਬਾਹਰਲੇ ਕਿਵੇਂ ਇੱਥੇ ਪਹੁੰਚੇ, ਕੀ ਕੁਛ ਕੀਤਾ। ਪਰ ਮੈਂ ਗੱਲ ਸ਼ੁਰੂ ਕਰਦੀ ਹਾਂ ਨਾਦਰ ਸ਼ਾਹ ਦੁਰਾਨੀ ਤੋਂ, ਨਾਦਰ ਸ਼ਾਹ ਇਰਾਨੀ ਤੋਂ, ਮਾਫ ਕਰਨਾ। ਨਾਦਰ ਸ਼ਾਹ ਇਰਾਨੀ ਨੇ ਆਪ ਰਾਜ ਨਹੀਂ ਕੀਤਾ, ਪਰ ਉਹਨੇ 1739 ਦੇ ਵਿੱਚ ਦਿੱਲੀ ਤੇ ਹਮਲਾ ਕੀਤਾ। ਰਾਜ ਮੁਗਲਾਂ ਦਾ ਹੀ ਸੀ, ਪਰ ਉਹਦੇ ਕਹਿਣ ਦੇ ਅਧੀਨ ਹੋ ਰਿਹਾ ਸੀਗਾ। 2 ਦਿਨ ਦੇ ਵਿੱਚ 1.5 ਲੱਖ ਬੰਦਾ ਉਹਨੇ ਮਾਰਤਾ ਦਿੱਲੀ ਦੇ ਵਿੱਚ। ਇਸ ਕਤਲੋਗਾਰਤ ਨੂੰ ਬੰਦ ਕਰਨ ਵਾਸਤੇ ਮੁਹੰਮਦ ਸ਼ਾਹ, ਜਿਹੜਾ ਉਦੋਂ ਦਾ ਮੁਗਲ ਸ਼ਾਸਕ ਹੋਇਆ, ਉਹਨੇ ਆਪਣੀ ਧੀ ਦਿੱਤੀ ਤੇ ਨਾਲ 25 ਕਰੋੜ ਰੁਪਈਆ ਦਿੱਤਾ ਕਿ ਇਸ ਚੀਜ਼ ਨੂੰ ਬੰਦ ਕਰ। ਵਾਪਸ ਜਾਂਦਾ ਹੈ 1739 ਦੇ ਵਿੱਚ, ਤਖਤ ਤੇ ਤਾਊਸ ਨਾਲ ਲੈ ਕੇ ਜਾਂਦਾ ਹੈ।
ਜਿਹਦੇ ਵਿੱਚ ਕੋਹੀਨੂਰ ਹੀਰਾ ਜੜਿਆ ਹੋਇਆ ਸੀ। ਸੋ ਇਸ ਕਰਕੇ ਮੈਂ ਦੱਸਣ ਲੱਗੀ ਹਾਂ। ਸੋ ਵਾਪਸ ਚਲਾ ਜਾਂਦਾ ਅਫਗਾਨਿਸਤਾਨ ਤੇ ਈਰਾਨ ਦੇ ਉੱਤੇ ਉਹਦਾ ਰਾਜ ਸੀਗਾ, ਉਹਦਾ ਕਤਲ ਹੋ ਜਾਂਦਾ ਹੈ। ਉਹ ਤੋਂ ਬਾਅਦ ਫਿਰ ਆਉਂਦਾ ਅਹਿਮਦ ਸ਼ਾਹ ਅਬਦਾਲੀ, ਉਹ ਤਖਤ ਦੇ ਉੱਤੇ ਬੈਠਦਾ ਹੈ। 1748 ਤੋਂ ਲੈ ਕੇ 1768 ਤੱਕ ਅਹਿਮਦ ਸ਼ਾਹ ਅਬਦਾਲੀ ਨੇ ਹਿੰਦੁਸਤਾਨ ਦੇ ਨੱਕ 'ਚ ਦਮ ਕਰੀ ਰੱਖਿਆ। 8 ਹਮਲੇ ਕੀਤੇ ਆ ਕੁੱਲ। ਤੇ ਦੋ ਕਹਾਵਤਾਂ ਮਸ਼ਹੂਰ ਹੁੰਦੀਆਂ ਸੀ। ਪਹਿਲੀ ਸੀ ਵੀ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹ ਦਾ, ਵੀ ਅਹਿਮਦ ਸ਼ਾਹ ਨੇ ਆਉਣਾ, ਸਾਰਾ ਲੈ ਜਾਣਾ, ਸਭ ਕੁਝ ਲੁੱਟ ਕੇ ਲੈ ਜਾਂਦਾ ਸੀ, ਧੀਆਂ ਭੈਣਾਂ ਨੂੰ ਚੁੱਕ ਕੇ ਲੈ ਜਾਂਦਾ ਸੀ, ਗਜ਼ਨੀ ਤੇ ਬਸ਼ਰੇ ਦੇ ਬਾਜ਼ਾਰਾਂ ਦੇ ਵਿੱਚ ਉਹਨਾਂ ਨੂੰ ਵੇਚਿਆ ਜਾਂਦਾ ਸੀ। ਤੇ ਦੂਜੀ ਕਹਾਵਤ, ਉੱਥੋਂ ਸਿੰਘਾਂ ਦੀ ਔਕਾਤ ਦਾ ਪਤਾ ਚੱਲੂਗਾ, ਕਹਿੰਦੇ ਮੋੜੀ ਬਾਬਾ ਕੱਛ ਵਾਲਿਆ ਸਾਡੀ ਰੰਨ ਬਸ਼ਰੇ ਨੂੰ ਗਈ। ਵੀ ਜੇ ਕਿਸੇ ਚ ਔਕਾਤ ਹੈ, ਜੇ ਕੋਈ ਉਹਨਾਂ ਨੂੰ ਰੋਕ ਸਕਦਾ ਹੈ ਤਾਂ ਕਛਹਿਰੇ ਵਾਲੇ ਬਾਬੇ ਰੋਕ ਸਕਦੇ ਆ। ਇਹ ਸਿੱਖਾਂ ਤੋਂ ਉਮੀਦ ਕੀਤੀ ਜਾਂਦੀ ਸੀ, ਕਹਾਵਤ ਪ੍ਰਚਲਿਤ ਸੀ ਵੀ ਜੇ ਕੋਈ ਅਬਦਾਲੀ ਨੂੰ ਰੋਕ ਸਕਦਾ ਤਾਂ Sikh ਰੋਕ ਸਕਦੇ ਆ। Sikh ਮਿਸਲਾਂ ਨੇ ਬੜਾ ਉਹਦੇ ਨਾਲ ਆਡਾ ਲਾਇਆ, ਉਹਨੂੰ ਰੋਕਿਆ। ਸਿੱਖਾਂ ਤੋਂ ਇਲਾਵਾ ਮਰਾਠਿਆਂ ਨੇ ਵੀ ਸਿਰ ਚੱਕਿਆ ਸੀ। 1761 ਦੇ ਵਿੱਚ ਮਰਾਠਿਆਂ ਦੇ ਨਾਲ ਲੜਾਈ ਹੋਈ ਤੇ ਉਹ ਹਾਰ ਜਾਂਦੇ ਆ ਅਬਦਾਲੀ ਤੋਂ। 1762 ਦੇ ਵਿੱਚ ਉਹ ਆਉਂਦਾ ਹੈ, ਮਲੇਰਕੋਟਲੇ ਕੋਪਰਹੀੜੇ ਦੇ ਕੋਲੇ 30,000 ਸਿੱਖਾਂ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਿਹਦੇ ਵਿੱਚ ਬਾਬੇ, ਬਜ਼ੁਰਗ, ਬੀਬੀਆਂ, ਬੱਚੇ ਸਾਰੇ ਸੀ। ਉਹਨੂੰ ਲੱਗਦਾ ਵੀ ਹੁਣ ਜਿਹੜੀਆਂ Sikh ਮਿਸਲਾਂ ਨੇ ਜਾਂ ਜਿਹੜੇ Sikh ਧਾੜਵੀ ਲੜਾਕੇ ਆ, ਉਹ ਉਹਦੇ ਨਾਲ ਆਡਾ ਨਹੀਂ ਲਾਉਣਗੇ, ਹੁਣ ਨਹੀਂ ਕੋਈ ਉੱਠਦਾ। 1764 ਦੇ ਵਿੱਚ ਫੇਰ ਆ ਜਾਂਦਾ। 1764 ਦੇ ਵਿੱਚ ਸ਼ੁਕਰ ਚੱਕੀਆ ਮਿਸਲ ਦੇ ਬਾਬਾ ਚੜ੍ਹਤ ਸਿੰਘ ਫਿਰ ਉਹਨੂੰ ਦਰਿਆ ਪਾਰ ਕਰਵਾ ਕੇ ਆਉਂਦੇ ਆ। ਤੇ ਭੱਜਦਾ ਹੋਇਆ ਪਤਾ ਕੀ ਕਹਿੰਦਾ? ਕਹਿੰਦਾ ਇਹ ਨਾ ਸੋਚਿਓ ਵੀ ਅਬਦਾਲੀ ਭੱਜ ਗਿਆ, ਜੇ ਮੈਂ ਮਰ ਵੀ ਗਿਆ ਤਾਂ ਮੇਰੇ ਪੋਤੇ ਆਉਣਗੇ ਹਿੰਦੁਸਤਾਨ ਤੇ ਹਮਲਾ ਕਰਨ ਵਾਸਤੇ। ਤੇ ਬਾਬਾ ਚੜ੍ਹਤ ਸਿੰਘ ਨੇ ਪਤਾ ਕੀ ਜਵਾਬ ਦਿੱਤਾ ਸੀ? ਕਹਿੰਦੇ ਜੇ ਤੇਰੇ ਪੋਤੇ ਆਉਣਗੇ ਤਾਂ ਫਿਰ ਮੇਰੇ ਪੋਤਿਆਂ ਨੇ ਕਿਹੜਾ ਚੂੜੀਆਂ ਪਾਈਆਂ ਨੇ। ਉਹੀ ਗੱਲ 1798 ਦੇ ਵਿੱਚ ਸ਼ੁਕਰ ਚੱਕੀਆ ਮਿਸਲ ਦੇ ਬਾਬਾ ਚੜ੍ਹਤ ਸਿੰਘ ਦੇ ਪੋਤਰੇ ਬੁੱਧ ਸਿੰਘ, ਜਿਨ੍ਹਾਂ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਨਾਲ ਅਸੀਂ ਜਾਣਦੇ ਹਾਂ, ਉਹਨਾਂ ਨੇ ਲਾਹੌਰ ਦੇ ਵਿੱਚ ਜ਼ਮਾਨ ਸ਼ਾਹ ਦੁਰਾਨੀ ਯਾਨੀ ਕਿ ਅਬਦਾਲੀ ਦੇ ਪੋਤਰੇ ਨੂੰ ਘੇਰਿਆ ਸੀ। ਸੋ ਜਿੰਨਾ ਜ਼ੁਲਮ ਅਹਿਮਦ ਸ਼ਾਹ ਅਬਦਾਲੀ ਨੇ ਕੀਤਾ, ਜਿੰਨੇ ਵੀ ਧਾੜਵੀ, ਹੋਰ ਗੱਲ ਦੱਸਦੇ ਹਾਂ, ਜਿੰਨੇ ਵੀ ਧਾੜਵੀ ਆਏ ਆ ਦਰਾ ਖੈਬਰ ਦੇ ਥਰੂ ਆਏ ਹੈ, ਤੇ ਇੱਕ ਬੰਦਾ ਜਿਹਨੇ ਬੰਨ ਲਾਇਆ ਖੈਬਰ ਦਰੇ ਨੂੰ, ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸੀ। Sikh ਰਾਜ ਦਾ ਸੂਰਜ ਕੁਝ ਸਮੇਂ ਲਈ ਅਸਤ ਹੋਇਆ ਮੰਨ ਸਕਦੇ ਹਾਂ, ਪਰ ਸਿੱਖਾਂ ਦੇ ਵਿੱਚ ਰਾਜ ਕਰਨ ਦੀ ਇੱਛਾ ਨਹੀਂ ਗਈ। ਇਹ ਡੁੱਬਿਆ ਸੂਰਜ ਚੜ੍ਹੇਗਾ, ਤੈਨੂੰ ਇੰਨੀਆਂ ਆਵਾਜ਼ਾਂ ਮਾਰਨੀਆਂ, ਤੂੰ ਆਏਗਾ, ਤੂੰ ਲੜੇਗਾ, ਫਿਰ ਖਾਲਸ ਝੰਡੇ ਝੂਲਣੇ, ਵੈਰੀ ਜ਼ਾਲਮ ਝੜੇਗਾ।
ਸ਼ੇਰੇ ਪੰਜਾਬ ਰਣਜੀਤ ਸਿਆਂ, ਤੂੰ ਆਏਂਗਾ, ਤੂੰ ਲੜੇਂਗਾ।
ਯਕੀਨਨ ਬਹੁਤ ودھیا ਗੱਲਾਂ ਦੱਸੀਆਂ, ਜੇਹੜੀਆਂ ਤਕਰੀਬਨ ਪਹਿਲੋਂ ਬਹੁਤ ਕਮ ਲੋਕਾਂ ਨੇ ਸੁਣੀਆਂ ਹੋਣਗੀਆਂ। ਤਾਰੀਖ ਦੇ ਬਾਰੇ ਚ ਜੇਹੜਾ ਨਾ اک ਮਤਲਬ ولولے ਤੇ ਜੋਸ਼ ਨਾਲ ਬਿਆਨ ਕੀਤਾ। ਤਾਰੀਖ ਤੇ ਪਹਿਲੋਂ ਵੀ ਲੋਕਾਂ ਨੇ ਪੜ੍ਹੀ ਹੋਏਗੀ, ਲੇਕਿਨ ਇੱਕ ਜੇਹੜੀ ਇਹ Sikh ਧਰਮ ਨਾਲ ਤਾਲੁਕ ਰੱਖਣ ਵਾਲੀ ਪਾਕਿਸਤਾਨੀ ਲੜਕੀ ਦਾ ਲੇਕਿਨ ਦੱਸਣ ਦਾ ਜੇਹੜਾ ਤਰੀਕਾ ਬੜਾ ਅਨੋਖਾ ਸੀ, ਬਹੁਤ ਵਧੀਆ ਤਰੀਕਾ ਸੀ। ਇਹਨਾਂ ਨੇ ਸ਼ੇਰੇ ਪੰਜਾਬ ਰਾਜਾ ਰਣਜੀਤ ਸਿੰਘ ਦੇ ਬਾਰੇ 'ਚ, ਯਾਨੀ ਉਹਨਾਂ ਦੇ ਹਕੂਮਤ ਦੇ ਬਾਰੇ 'ਚ ਦੱਸਿਆ, ਜੇਹੜੇ khalisaRaj ਦੇ ਬਾਰੇ 'ਚ ਇਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ khalisaRaj ਜੇਹੜਾ ਹੈ ਉਹ ਕਾਇਮ ਹੋਇਆ। ਤੇ ਯਕੀਨਨ ਜੇਹੜੇ ਸਨ ਰਾਜਾ ਰਣਜੀਤ ਸਿੰਘ, ਉਹਨਾਂ ਨੇ khalisaRaj ਜੇਹੜਾ ਉਹ ਕਾਇਮ ਕੀਤਾ। ਉਹਨਾਂ ਨੇ ਜੇਹੜਾ ਉਹ ਮਤਲਬ ਹੀਰੋ ਨੇ ਪੰਜਾਬੀਆਂ ਦੇ, ਤੇ ਸਾਰੇ ਲੋਕ ਜੇਹੜੇ ਆ ਉਹ ਪਾਕਿਸਤਾਨ ਦੇ ਅੰਦਰ ਵੀ ਤੇ ਇੰਡੀਆ ਦੇ ਅੰਦਰ ਵੀ ਜੇਹੜੇ ਨੇ ਉਹਨਾਂ ਨੂੰ ਲੋਕ ਯਾਦ ਕਰਦੇ ਨੇ। ਤੇ ਇਹ ਜੇਹੜਾ ਹੈ ਨਾ, ਮੈਂ ਇੱਕ ਇੱਥੇ ਗੱਲ ਦੱਸਣਾ ਚਾਹਨਾ ਵਾਂ ਕਿ ਜੇਹੜੀ ਤਾਰੀਖ ਹੁੰਦੀ ਹੈ ਨਾ, ਤਾਰੀਖ, ਠੀਕ ਹੈ, ਰਾਜਾ ਰਣਜੀਤ ਸਿੰਘ ਦੀ ਹਕੂਮਤ ਸੀ ਜੇਹੜੀ, ਉਹ ਬਹੁਤ ਬੜੀ ਵਸੀਹ ਸੀ। ਉਹ ਜੇਹੜੀ ਮੈਂ ਦੱਸਦਾ ਜਾਵਾਂ, ਜੇਹੜਾ ਅੱਜ ਦਾ ਪੰਜਾਬ ਹੈ, ਪਾਕਿਸਤਾਨ ਦਾ ਪੰਜਾਬ ਹੈ ਤੇ ਇੰਡੀਆ ਦਾ ਪੰਜਾਬ ਹੈ ਤੇ ਹਿਮਾਚਲ ਪ੍ਰਦੇਸ਼ ਹੈ, ਹਰਿਆਣਾ ਹੈ ਤੇ ਜੰਮੂ ਕਸ਼ਮੀਰ ਹੈ ਤੇ ਉਸ ਤੋਂ ਇਲਾਵਾ ਮਤਲਬ ਇਹ ਸਾਰਾ ਔਰ ਪਾਕਿਸਤਾਨ ਦਾ ਖੈਬਰ ਪਖਤੂਨਖਵਾ, ਇਹ ਸਾਰਾ ਮਿਲ ਕੇ ਪੰਜਾਬ ਬਣਦਾ ਸੀ। ਇਹਦੇ ਉੱਤੇ ਜੇਹੜੀ ਹੈ ਉਹ ਰਾਜਾ ਰਣਜੀਤ ਸਿੰਘ ਦੀ ਇਹ ਪੰਜਾਬ ਦੇ ਉੱਤੇ ਹਕੂਮਤ ਸੀ ਇਹਨਾਂ ਦੀ। ਔਰ ਜਿੰਨੇ ਵੀ ਪਹਿਲੋਂ ਆਏ ਨੇ, ਜਿਨ੍ਹਾਂ ਨੇ ਹਕੂਮਤਾਂ ਕੀਤੀ, ਬਿਨ ਬੁਲਾਏ ਮਹਿਮਾਨ ਆਏ ਨੇ, ਲੇਕਿਨ ਇਹ ਜੇਹੜਾ ਮਤਲਬ ਰਾਜਾ ਰਣਜੀਤ ਸਿੰਘ ਜੇਹੜਾ ਮਕਾਮੀ ਜੇਹੜਾ ਉੱਠਿਆ, ਜਿਹਨੇ ਬੰਨ ਲਾ ਕੇ ਰੱਖ ਦਿੱਤਾ, ਫਿਰ ਕਿਸੇ ਮਤਲਬ ਬਿਨ ਬੁਲਾਏ ਮਹਿਮਾਨ ਦੇ ਆਣ ਦੀ ਜੁਰਅਤ ਨਹੀਂ ਰਹੀ। ਤੇ ਇਹ ਜੇਹੜਾ ਨਾ ਮੈਂ ਥੋੜ੍ਹਾ ਜਿਹਾ ਦੱਸਣਾ ਚਾਹਨਾ ਤਾਰੀਖ ਦੇ ਬਾਰੇ ਚ, ਤਾਰੀਖ ਤੇ ਬਹੁਤਾ ਜੇਹੜਾ ਨਾ ਉਹ ਇਤਬਾਰ ਨਹੀਂ ਕਰਨਾ ਚਾਹੀਦਾ, ਠੀਕ ਹੈ। ਚੰਗੀਆਂ ਗੱਲਾਂ ਲੈ ਲੈਣੀਆਂ ਚਾਹੀਦੀਆਂ ਨੇ, ਮਾੜੀਆਂ ਗੱਲਾਂ ਤੇ ਜਿਹਦੇ ਵਿੱਚ ਨਿੰਦਿਆ ਹੋ ਰਹੀ ਹੋਵੇ ਕਿਸੇ ਦੀ, ਮੇਰਾ ਖਿਆਲ ਹੈ ਉਹਨਾਂ ਗੱਲਾਂ ਤੇ ਇੰਨਾ ਯਕੀਨ ਨਹੀਂ ਕਰਨਾ ਚਾਹੀਦਾ। ਤੁਸੀਂ ਦੇਖੋ ਕਿ ਜਦੋਂ ਵੀ ਮਤਲਬ ਕੋਈ ਹਮਲਾ ਕਰਦਾ ਹੈ, ਮੁਖ਼ਤਲਫ ਰਾਜ ਕਾਇਮ ਹੁੰਦੇ ਆਏ ਨੇ, ਇੱਕ ਨੇ ਦੂਸਰੇ ਤੇ ਹਮਲਾ ਕੀਤਾ ਤੇ ਆਪਣੀ ਹਕੂਮਤ ਕਾਇਮ ਕਰ ਲਈ, ਉਹਦੇ ਤੇ ਅਗਲਾ ਬੰਦਾ ਆਇਆ, ਉਹਨੇ ਮਤਲਬ ਹਮਲਾ ਕਰਕੇ ਆਪਦੀ ਹਕੂਮਤ ਕਾਇਮ ਕਰ ਲਈ। ਤੇ ਜੇਹੜੇ ਲੋਕ ਆਪਦੀ ਦੌਲਤ ਵਾਸਤੇ, ਆਪਦੇ ਰਾਜ ਵਾਸਤੇ ਇਹ ਕਤਲੋ ਗਾਰਤ ਕਰਦੇ ਰਹੇ ਨੇ ਤੇ ਹਕੂਮਤਾਂ ਕਾਇਮ ਕਰਦੇ ਰਹੇ ਨੇ, ਉਹ ਬਹੁਤ ਗਲਤ ਕਰਦੇ ਰਹੇ ਨੇ। ਜਿਨ੍ਹਾਂ ਨੇ ਲੋਕਾਂ ਤੇ ਜ਼ੁਲਮ ਕੀਤੇ, ਔਰਤਾਂ ਤੇ ਜ਼ੁਲਮ ਕੀਤੇ, ਬੱਚਿਆਂ ਤੇ ਜ਼ੁਲਮ ਕੀਤੇ, ਬੁੱਢਿਆਂ ਤੇ ਜ਼ੁਲਮ ਕੀਤੇ, ਸਿਰਫ ਆਪਦੀ ਇਜਾਰਾਦਾਰੀ ਵਾਸਤੇ। ਲੇਕਿਨ ਜਿਨ੍ਹਾਂ ਨੇ ਜ਼ੁਲਮ ਨੂੰ ਖਤਮ ਕਰਨ ਵਾਸਤੇ ਰੱਬ ਦਾ ਨਾਮ ਫੈਲਾਣ ਵਾਸਤੇ ਹਕੂਮਤ کیتی ਤੇ ਜ਼ਾਲਮਾਂ ਨੂੰ ਤਖਤ ਦੇ ਉੱਤੋਂ ਲਾਹਿਆ, اوہ ਬਿਲਕੁਲ ਸ਼ਹੀਦ ਨੇ ਤੇ ਉਹਨਾਂ ਦੀ ਹਕੂਮਤਾਂ ਬਿਲਕੁਲ ਠੀਕ ਨੇ। ਔਰ ਰੱਬ ਨੂੰ ਪਤਾ ਹੈ, ਅਸੀਂ ਰੱਬ ਅੱਗੇ ਦੁਆ ਕਰਨੇ ਆਂ ਕਿ ਜਿਨ੍ਹਾਂ ਨੇ ਲੋਕਾਂ ਉੱਤੇ ਜ਼ੁਲਮ ਔਰ ਜ਼ਿਆਦਤੀ ਕੀਤੀ, ਉਹਨਾਂ ਦੀ ਆਖਰਤ ਤਬਾਹ ਕਰੀਂ, ਤੇ ਜਿਨ੍ਹਾਂ ਨੇ ਲੋਕਾਂ ਵਾਸਤੇ ਆਸਾਨੀਆਂ ਪੈਦਾ ਕੀਤੀਆਂ, ਲੋਕਾਂ ਨੂੰ ਜ਼ੁਲਮ ਤੋਂ ਬਚਾਇਆ, ਅੱਲਾ ਉਹਨਾਂ ਦੇ ਦਰਜੇ ਬੁਲੰਦ ਕਰੇ। ਅਸੀਂ ਇਹ ਗੱਲ ਕਹਿੰਦੇ ਆਂ। ਤੇ ਤਾਰੀਖ ਦੇ ਵਿੱਚ ਜਦੋਂ ਵੀ ਜਿਹਦੀ ਹਕੂਮਤ ਕਾਇਮ ਹੋਈ ਹੈ, ਉਹਨੇ ਪਤਾ ਕੀ ਕੀਤਾ? ਸਭ ਤੋਂ ਪਹਿਲੋਂ ਜਿਹਦੀ ਪਹਿਲੋਂ ਹਕੂਮਤ ਸੀ, ਉਹਦੀ ਤਾਰੀਖ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਉਹਨੇ। ਉਹਨਾਂ ਦੀ ਜਿਹੜੀ ਚੰਗੀ ਤਾਰੀਖ ਵੀ ਸੀ, ਉਹਨੂੰ ਬੁਰਾ ਲਿਖ ਦਿੱਤਾ, ਉਹਨਾਂ ਦੀ ਚੰਗੀ ਤਾਰੀਖ ਨੂੰ ਤਬਾਹ ਕਰ ਦਿੱਤਾ। ਔਰ ਸਭ ਤੋਂ ਪਹਿਲੋਂ ਇਹ ਲਿਖਿਆ ਜਾਂਦਾ ਹੈ ਕਿ ਇਹ ਜਿਹੜਾ ਪਹਿਲੋਂ ਹਕੂਮਤ ਕਰ ਰਿਹਾ ਸੀ, ਇਹ ਜਿਹੜਾ ਕੀ ਕਰਦਾ ਸੀ, ਇਹ ਲੋਕਾਂ ਦੀ, ਜਿਹਦੀ ਕੋਈ ਲੜਕੀ ਬੇਟੀ ਪਸੰਦ ਆਂਦੀ ਸੀ, ਉਹਨੂੰ ਚੁੱਕ ਕੇ ਲੈ ਜਾਂਦਾ ਸੀ, ਉਹਦੇ ਨਾਲ ਮਤਲਬ ਜ਼ਨਾ ਕਰਦਾ ਸੀ, ਜਿਹਦੇ ਤੇ ਹੱਥ ਰੱਖਦਾ ਸੀ, ਉਹਦੇ ਨਾਲ ਰਾਤ ਗੁਜ਼ਾਰਦਾ ਸੀ, ਸ਼ਰਾਬੀ ਸੀ, ਕਬਾਬੀ ਸੀ। ਇਹ ਤੁਹਾਨੂੰ ਜ਼ਰੂਰ ਲਿਖਣ ਨੂੰ ਮਿਲੇਗਾ। ਜਿਹੜੀ ਨਵੀਂ ਉਤਲੀ ਮਤਲਬ ਆਂਦੀ ਹੈ ਨਾ ਹਕੂਮਤ, ਨਵਾਂ ਰਾਜ ਆਂਦਾ, ਉਹ ਪਿਛਲੇ ਰਾਜ ਦੀ ਇਸ ਤਰ੍ਹਾਂ ਨਿੰਦਿਆ ਕਰਦਾ ਹੈ ਤੇ ਤਾਂ ਕਿ ਰਹਿੰਦੀ ਦੁਨੀਆ ਤੱਕ ਇਹਨੂੰ ਲਾਹਨਤਾਂ ਹੀ ਪੈਂਦੀਆਂ ਰਹਿਣ। ਇਹ ਮਤਲਬ ਇਹਦੇ ਅੰਦਰ ਕੋਈ ਸੱਚਾਈ ਨਹੀਂ ਹੁੰਦੀ। ਇਹ ਹਰ ਤਾਰੀਖ ਦੇ ਅੰਦਰ ਇਹੀ ਹੁੰਦਾ ਆ। ਮੁਸਲਮਾਨ ਵੀ ਆਪਸ 'ਚ ਲੜਦੇ ਰਹੇ ਨੇ, ਉਹਨਾਂ ਨੇ ਵੀ ਇੱਦਾਂ ਮਤਲਬ ਕਰਦੇ ਰਹੇ ਨੇ। ਤੇ ਇਹ ਇੱਦਾਂ ਮਤਲਬ ਇਹ ਤੁਹਾਨੂੰ ਮੰਨਣਾ ਪਏਗਾ, ਜਿਹੜੀ ਤਾਰੀਖ ਮੈਂ ਕਹਿੰਦਾ ਹੁੰਦਾ ਤਾਰੀਖ ਹੈ, ਤਾਰੀਖ ਤਾਰੀਕ ਹੈ, ਯਾਨੀ ਅੰਧੇਰਾ ਹੈ। ਇਹਦੇ ਉੱਤੇ ਇੰਨਾ ਬਹੁਤਾ ਇਤਬਾਰ ਕਰਨ ਦੀ ਲੋੜ ਨਹੀਂ, ਕਿਸੇ ਦੇ ਬਾਰੇ 'ਚ ਬੁਰਾ ਜ਼ਨ ਰੱਖਣ ਦੀ ਲੋੜ ਨਹੀਂ। ਅਗਰ ਤੁਸੀਂ ਤਾਰੀਖ ਮਤਲਬ ਫਰੋਲੋਗੇ ਤੇ ਤੁਹਾਨੂੰ ਹਰ ਹੁਕਮਰਾਨ ਦੇ ਬਾਰੇ 'ਚ, ਹਰ ਰਾਜੇ ਦੇ ਬਾਰੇ 'ਚ ਬੁਰੀਆਂ ਗੱਲਾਂ ਲੱਭਣ ਗੀਆਂ। ਤੁਸੀਂ ਮਤਲਬ ਆਪਾਂ ਰਾਜਾ ਰਣਜੀਤ ਸਿੰਘ ਦੇ ਬਾਰੇ 'ਚ ਕਰਨੇ ਆਂ, ਰਾਜਾ ਰਣਜੀਤ ਸਿੰਘ ਦੇ ਬਾਰੇ 'ਚ ਤੁਹਾਨੂੰ ਐਸੀਆਂ ਕਿਤਾਬਾਂ ਮਿਲਣ ਗੀਆਂ ਜਿਹੜੀਆਂ ਕਹਿਣਗੇ ਕਿ ਰਾਜਾ ਰਣਜੀਤ ਸਿੰਘ ਜਿਹੜਾ ਹੈ, ਉਹ ਮਤਲਬ ਉਹਨੇ ਜਿਹੜੇ ਨੇ ਉਹ ਮਤਲਬ ਅੱਜ ਵੀ ਨਾਂ ਪਾਕਿਸਤਾਨ ਦੇ ਅੰਦਰ ਹੈਗੇ ਨੇ ਕਿ ਉਹਨਾਂ ਨੇ ਕੰਜਰੀ ਦਾ ਖੂਹ, ਕੰਜਰੀ ਖਾਨੇ, ਮਤਲਬ ਇਸ ਤਰ੍ਹਾਂ ਤਵਾਇਫਾਂ ਦੇ ਮਤਲਬ ਅੱਡੇ ਬਣਾਏ ਹੋਏ ਸੀ। ਮਤਲਬ ਇਸ ਤਰ੍ਹਾਂ ਬਹੁਤ ਸਾਰਾ ਫੈਲਾਇਆ ਜਾਂਦਾ। ਮੈਂ ਨਿੰਦਿਆ ਨਹੀਂ ਕਰਦਾ ਕਿਸੇ ਦੀ, ਲੇਕਿਨ ਜਿਹੜਾ ਹੈ ਨਾ ਕਿਸੇ ਦੇ ਬਾਰੇ 'ਚ ਬੁਰਾ ਲਿਖਿਆ ਹੋਵੇ ਜਿਹੜਾ, ਉਹਦੇ ਤੇ ਐਡਾ ਮਤਲਬ ਹੈ ਯਕੀਨ ਕਰਕੇ ਬੁਰਾ ਗੁਮਾਨ ਨਹੀਂ ਕਰ ਲੈਣਾ ਚਾਹੀਦਾ। ਔਰ ਉਹਨਾਂ ਦੇ, ਰਾਜਾ ਰਣਜੀਤ ਸਿੰਘ ਦੇ ਬਾਰੇ 'ਚ ਵੀ ਤੁਹਾਨੂੰ ਇਹ ਲਿਖਿਆ ਮਿਲੇਗਾ ਕਿ ਉਹ ਮਤਲਬ ਹੈ ਔਰਤਾਂ ਨੂੰ ਜਿਹਨੂੰ ਪਸੰਦ ਆਂਦੀ ਸੀ, ਉਹਨੂੰ ਚੁੱਕ ਲੈਂਦਾ ਸੀ ਤੇ ਉਹਦੇ ਨਾਲ ਮਤਲਬ ਹੈ ਰਾਤ ਗੁਜ਼ਾਰਦਾ ਸੀ ਜਾਂ ਉਹਨਾਂ ਤੇ ਜ਼ੁਲਮ ਕਰਦਾ ਸੀ। ਇਸ ਤਰ੍ਹਾਂ ਦੇ ਸਾਰੇ ਫੈਕਟ ਤੁਹਾਨੂੰ ਸਾਰੇ ਰਾਜਿਆਂ ਦੇ ਬਾਰੇ 'ਚ ਮਿਲਣਗੇ। ਤੁਸੀਂ ਨਹੀਂ ਤੇ ਤੁਸੀਂ ਗੂਗਲ ਨੂੰ ਮਤਲਬ ਤਲਾਸ਼ ਕਰਕੇ ਵੇਖ ਲਓ, ਉਰਦੂ ਲਿਖੋਗੇ ਤੁਸੀਂ, ਮਤਲਬ ਇਹ ਆ ਕਿ ਤੁਸੀਂ ਮੁਖਾਲਫਾਂ ਦੀ ਤਾਰੀਖ ਚੁੱਕ ਕੇ ਵੇਖੋਗੇ ਤੇ ਤੁਹਾਨੂੰ ਆਪ ਦੇ ਬਾਰੇ 'ਚ ਕੋਈ ਚੰਗਾ ਨਹੀਂ ਲੱਭਣਾ। ਠੀਕ ਹੈ, ਆਪ ਦੀ ਤਾਰੀਖ ਚੱਕ ਕੇ ਵੇਖਾਂਗੇ ਤੇ ਮੁਖਾਲਫਾਂ ਦੇ ਬਾਰੇ ਸਾਨੂੰ ਕੋਈ ਚੰਗਾ ਨਹੀਂ ਲੱਭਣਾ। ਤੇ ਮੇਰਾ ਕੋਈ ਮਤਲਬ ਹੈ ਕੋਈ ਬੁਰਾ ਕਹਿਣ ਦਾ ਨਹੀਂ ਸੀ, ਮੈਂ ਤੇ ਇੱਕ ਆਪ ਦਾ ਨਜ਼ਰੀਆ ਬਿਆਨ ਕੀਤਾ ਹੈ। ਬਾਕੀ ਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਸਨ, ਉਹਨਾਂ ਨੇ ਮਤਲਬ ਹੈ ਉਹਨਾਂ ਨੂੰ ਸਾਰੇ ਮੰਨਦੇ ਨੇ। ਪਾਕਿਸਤਾਨ ਦੇ ਅੰਦਰ ਵੀ ਉਹਨਾਂ ਦੇ ਮਤਲਬ ਹੈ ਉਹਨਾਂ ਦਾ ਬੁੱਤ ਮੁਜੱਸਮਾ بنیا ہویا اے۔ تے اس توں علاوہ مطلب اے اوہناں نوں عزت و احترام نال یاد کردے نیں۔ اج وی اوہناں نوں شیرِ پنجاب دے ناں توں یاد کیتا جاندا اے۔ اور آخری گل، اک خاص گل جیہڑی میں تہانوں کہیا سی، کمنٹ باکس دے اندر آ کے دسنا کہ ایہدے اندر کنی کو سچائی اے۔ 1174 دے وچ جیہڑا احمد شاہ ابدالی نے جیہڑا اوہ قبضہ کیتا سی پنجاب دے اتے، تے اوہناں دی زیادہ دیر حکومت نہیں رہی۔ 1800 دے وچ، ایہہ میں تاریخ دے وچ پڑھیا اے، 1800 دے وچ احمد شاہ ابدالی دا پوترا زمان شاہ، ایہنے ہندوستان تے حملہ کیتا اے۔ اس توں بعد دہلی دی طرف ودھیا اے تے انگریزاں نے مطلب ایران دی راہ افغانستان تے حملہ کیتا، جس دی وجہ نال زمان شاہ نوں واپس جیہڑا اے کابل لوٹنا پیا۔ تے اس مشکل وقت دے اندر زمان شاہ نے راجہ رنجیت سنگھ نوں پنجاب دا گورنر بنا دتا۔ ایہہ وی تاریخ دے اندر، ہن ایہہ کنی کو سچائی تسی کمنٹ باکس دے اندر لکھنا کہ زمان شاہ نے خود راجہ رنجیت سنگھ نوں اس مشکل وقت دے اندر پنجاب دا گورنر بنا تا۔ فیر راجہ رنجیت سنگھ نے مطلب اس پنجاب حکومت دے اتے قبضہ کیتا، ملتان دے اتے، کشمیر دے اتے، مطلب اوہناں نے اپنی اس طرح حکومت کیتی۔ ایہہ میں تاریخ دے اندر پڑھیا تے اور میں کہہ وی چکیا کہ تاریخ جیہڑی اے اوہ تاریخ اے، ایہدے اتے کنا کو، بہرحال تسی کمنٹ باکس دے اندر آ کے ضرور مینوں دسنا، کیونکہ میں تے ایڈا تاریخ تے اعتبار نہیں کردا۔ تے ویڈیو دا اختتام ایتھے ہی کرنے آں، ملاں گے اک نویں ویڈیو دے نال۔